ਪਿਆਤਾ ਨੂੰ ਮੈਂ ਬੁਲਟ ਬੁਖਾ ਰਿਹਾ 315 ਦੀ 315 ਦੀ ਬੁਲਟ ਆ ਜਿਹੜੀ ਉੱਥੇ ਚੱਲ ਰਹੀ ਉਹਦੇ ਖੋਲ ਆ ਵੇਖੋ ਨਾ ਖੋਲ ਮਿਲਿਆ ਹੈਗਾ ਠੀਕ ਆ ਤੋ ਇਹ ਹੈਗਾ ਵਾ ਔਰ ਮੈਂ ਤੁਹਾਨੂੰ ਦੋਰੇ ਦਿਖਾਦਾ ਲਾਈਵ ਕੱਟਿਆ ਗਿਆ ਸੀਗਾ ਇੱਥੇ ਜਿਹੜੀ ਰਬੜ ਦੀ ਗੋਲੀ ਹੈਗੀ ਆ ਆ ਵੇਖੋ ਆ ਰਬੜ ਦੀ ਗੋਲੀ ਆ ਦੇਖੋ ਕਿੰਨੀ ਤਕੜੀ ਆ ਇਹ ਚੱਲ ਰਹੀ ਹੈਗੀ ਆ ਇਹ ਚਲਾ ਨਹੀਂ ਸਕਦਾ ਔਰ ਆ ਜਿਹੜਾ ਵਾ ਆ ਕਹਿੰਦੇ ਚਲਾਇਆ ਹੀ ਨਹੀਂ ਜਾ ਸਕਦਾ ਸਿਵਿਲਿਅਨ ਤੇ ਇਹਨਾਂ ਹੰਝੂ ਗਏ ਸਵਰਤ ਰਹੇ ਹੈਗੇ ਤੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਕਿ ਜਿਵੇਂ ਮੈਂ ਮੈਂ ਕਹਿੰਦਾ ਸੀਗਾ ਪਿਛਲੇ ਪਿਛਲਾ ਲਾਈਵ ਜਿਹੜਾ ਕੱਟਤਾ ਵੀ ਇਹ ਕਿਹੋ ਜੀ ਸਰਕਾਰ ਆ ਜਿਹੜੀ ਆਪਣੇ ਦੇਸ਼ ਦੇ ਕਿਸਾਨਾਂ ਸਿਆ 315 ਦੇ ਫਾਇਰ ਹੋ ਰਹੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ 315 ਦੇ ਫਾਇਰ ਹੋ ਰਹੇ ਆ ਵੀ ਇੰਨੀ ਤਾਕਤ ਦਾ ਇਸਤੇਮਾਲ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੇ ਤਾਂ ਅਸੀਂ ਫਿਰ ਵੀ ਕਿ ਐਸੀ ਵੀ ਸਾਡਾ ਦਿੱਲੀ ਜਾਣ ਦਾ ਅੰਕਦਾ ਸਵਾਲ ਨਹੀਂ ਬੈਰੀਕੇਟ ਤੋੜਨ ਦਾ ਅੰਕਦਾ ਸਵਾਲ ਨਹੀਂਗਾ ਸਾਡਾ ਕੰਮ ਹੈ ਪੀਸਫੁਲੀ ਟੰਗਣਾ ਆਪਣਾ ਪ੍ਰਦਰਸ਼ਨ ਕਰਨਾ ਜੇ ਸਰਕਾਰ ਨੇ ਮੰਗਾ ਨਹੀਂ ਮੰਨਣੀਆਂ ਸਾਨੂੰ ਰਾਹ ਖੁੱਲੇ ਦੇਵੇ ਪ੍ਰਦਰਸ਼ਨ ਕਰਨ ਦਾ ਹੱਕ ਦੇਵੇ ਗੱਲ ਮੁੱਕ ਗਈ ਠੀਕ ਹੈ ਤੁਸੀਂ ਮੰਨਣੀ ਨਹੀਂ ਮੰਨਣੀ ਦੂਸਰਾ ਹੈਗਾ ਵੀ ਤੁਸੀਂ ਮੰਗਾ ਪ੍ਰਤੀ ਗਲਤ ਬਿਆਨਬਾਜ਼ੀ ਕਰ ਰਹੇ ਹੈਗੇ ਔਰ ਬਹੁਤ ਸਾਰੀਆਂ ਜਆ 315 ਦੇ ਫਾਇਰ ਆ ਜਿਹੜੇ ਲਗਾਤਾਰ ਜਾ ਰਹੇ ਔਰ ਮੈਂ ਗੱਲ ਇੱਥੋਂ ਟੁੱਟੀ ਸੀ ਵੀ ਸਾਡੇ ਜਿਹੜੇ ਲੋਕ ਨੇ ਜਨਤਾ નિਹੱਤੀ ਆ નિਹੱਤੀ ਜਨਤਾ ਵਾ ਹੱਥਾਂ 'ਚ ਕੁਝ ਨਹੀਂ ਹੈਗਾ ਫੇਰ ਵੀ ਲਗਭਗ 7-8 ਘੰਟੇ ਜਿਹੜੇ ਉਧਰਲੇ ਬੰਨੇ ਜਿਹੜੇ ਲੱਗਿਆ ਪੁਲਿਸ ਨਹੀਂ ਹੈਗੀ ਭਰਾਓ ਅਰਧ ਸੈਨਿਕ ਫੋਰਸ ਨੇ 111 ਕੰਪਨੀਆਂ 160 ਕੰਪਨੀਆਂ ਅੱਡਾ ਢਵੇਰ ਵਿਆਰੇ ਅਰਧ ਸੈਨਿਕ ਫੋਰ ਰਿਆ ਸੀਆਰਪੀਐਫ ਤੇ ਆਰਪੀਐਫ ਦੀ ਹੁਣ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਹੋ ਰਿਹਾ ਕਿਸਾਨਾਂ ਦੇ ਵਿਰੁੱਧ ਤੁਸੀਂ ਦੇਖੋ ਪੁਲਿਸ ਨਹੀਂ ਹੈਗੀ ਹਰਿਆਣੇ ਦੀ ਕੱਲੀ ਔਰ ਹਰਿਆਣੇ ਨੂੰ ਜਿਵੇਂ ਕਸ਼ਮੀਰ ਦੀ ਵਾਦੀ ਵਿੱਚ ਬਣਾ ਕੇ ਰੱਖਿਆ ਵਾ ਔਰ ਜਿਹੜੇ ਇਹ ਹੋ ਰਿਹਾ ਇਹ ਬਹੁਤ ਜ਼ਬਰ ਤੇ ਜ਼ੁਲਮ ਆ ਕੋਈ ਔਰ ਮੈਂ ਕਿਹਾ ਸੀ ਵੀ ਇਹ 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 ਕਾਲਾ ਦਿਹਾੜਾ ਹੈਗਾ ਵਾ ਦੁਨੀਆ ਦੇ ਸਾਹਮਣੇ ਜੋ ਕੁਝ ਇਹ ਕਰ ਰਹੇ ਹੈਗੇ ਆ ਤੋ ਇਸ ਕਰਕੇ ਸਾਡੀ ਬੇਨਤੀ ਆ ਭਰਾਓ ਇਹਨੂੰ ਪੂਰੀ ਦੇਸ਼ ਦੁਨੀਆ ਤੱਕ ਸਾਡੀਆਂ ਗੱਲਾਂ ਨੂੰ ਪੁੱਛੇ ਦੁਨੀਆ ਸਾਰੀ ਦੇਖੇ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਦੇਖਣ ਮਾਨਯੋਗ ਸੁਪਰੀਮ ਕੋਰਟ ਦੇਖੇ ਪੀ ਕੀ ਹੋ ਰਿਹਾ ਹੋਊਗਾ ਕਿਵੇਂ 350 ਦੇ ਫਾਇਰ ਹੋ ਰਹੇ ਹੈਗੇ ਸਾਡੇ ਤੇ ਉੱਤੇ ਤੋਂ ਸਾਡਾ ਇਸ ਜਮਹੂਰੀ ਮੁਲਕ ਦੇ ਵਿੱਚ ਲੋਕਤਾਂਤ੍ਰਿਕ ਤਰੀਕੇ ਨਾਲ ਅੰਦੋਲਨ ਕਰਨ ਦਾ ਕੀ ਅਧਿਕਾਰ ਖੋਹ ਲਿਆ ਸਰਕਾਰ ਨੇ ਅਰ ਜੇ ਇਸ ਵੇਲੇ ਵੀ ਉਹ ਸਾਨੂੰ ਅਧਿਕਾਰ ਨਹੀਂ ਦਿੰਦੀ ਤੇ ਕਦੋਂ ਦਊਗੀ ਅਸੀਂ ਉਹਨਾਂ ਦੇ ਸਾਹਮਣੇ ਮੰਗ ਪੱਤਰ ਰੱਖਿਆ ਸੀ ਦੋ ਵਾਰੀ ਮੀਟਿੰਗਾਂ 'ਚ ਗਏ ਇਹੋ ਜੇ ਹਾਲਾਤਾਂ 'ਚ ਵੀ ਮੀਟਿੰਗਾਂ 'ਚ ਅਸੀਂ ਗੱਲਬਾਤ ਲਈ ਖੁੱਲਾ ਰਾ ਰੱਖਿਆ ਹੈਗਾ ਵੀ ਤੁਸੀਂ ਗੱਲ ਕਰ ਲਓ ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆਂ ਤੋ ਇਸ ਕਰਕੇ ਭਰਾਓ ਇਹ ਜ਼ੁਲਮ ਹੋ ਰਿਹਾ ਔਰ ਮੈਂ ਹੁਣ ਖਾਸ ਬੇਨਤੀਆਂ ਕਰੂੰਗਾ ਵੀ ਜੜੇ ਜੜੇ ਵੀ ਵੀਰ ਆਉਣ ਨੂੰ ਆਉਣ ਤੁਹਾਡੇ ਘਰਾਂ ਚ ਬੋਰੀਆਂ ਹੋਣੀਆਂ ਵਾ ਜਵੇਂ ਹੰਝੂ ਗੈਸ ਮਾਰਦੇ ਆ ਔਰ ਬੋਰੀਆਂ ਲੈ ਕੇ ਆਓ ਸੂਤੀ ਸੂਤੀ ਬੂਤੀ ਬੋਰੀਆਂ ਲੈ ਕੇ ਆਓ ਹਜ਼ਾਰਾਂ ਬੋਰੀਆਂ ਤੁਸੀਂ ਸੁੱਟ ਦੇਣੀਆਂ ਸਾਡੇ ਕੋ ਇੱਥੇ ਹਜ਼ਾਰਾਂ ਬੋਰੀਆਂ ਸੂਤੀ ਲਾਓ ਪਾਣੀ ਵਾਲੇ ਟੈਂਕਰ ਭੇਜੋ ਲਾਗੇ ਪਟਿਆਲਾ ਜ਼ਿਲ੍ਹਾ ਵਾ ਪਟਿਆਲੇ ਵਾਲਿਓ ਨੇੜੇ ਤੇੜੇ ਵਾਲਿਓ ਸਾਡੇ ਉਹ ਭਰੋ ਪੰਜਾਬ ਵਾਲਿਓ ਇਹ ਟੈਂਕਰ ਪਾਣੀ ਪਾਣੀ ਦੀ ਬਹੁਤ ਸਮੱਸਿਆ ਉੱਥੇ ਆ ਰਹੀ ਹੈਗੀ ਆ ਹੋਰ ਤੁਸੀਂ ਸਿਆਣੇ ਜੇ ਸਾਜੋ ਸਮਾਨ ਕੀ ਕੋਈ ਚਾਹੀਦਾ ਪਾਣੀ ਵਾਲਾ ਪੰਪ ਪੁੱਛ ਪਾਣੀ ਵਾਲਾ ਪੰਪ ਜੇ ਪਾਣੀ ਵਾਲਾ ਕਹਿੰਦੇ ਪੰਪ ਜਿਹਦੇ ਨਾਲ ਅਸੀਂ ਸਪਰੇਅ ਕਰਦੇ ਆ ਜਦੋਂ ਹੰਝੂ ਗੈਸ ਵੱਜਦੀ ਆ ਅੱਖਾਂ ਨੂੰ ਜਲਨ ਹੁੰਦੀ ਆ ਤੇ ਫਿਰ ਉਹ ਪਾਣੀ ਵਾਲਾ ਪੰਪ ਅੱਖਾਂ ਚ ਵੱਜਦਾ ਇੱਕ ਲੂਨ ਲੂਨ ਹੋਵੇ ਨਾ ਲੂਨ ਜਦੋਂ ਗਲ ਚ ਖਰਾਸ਼ ਜੀ ਹੁੰਦੀ ਆ ਲੂਨ ਚੱਟ ਲਈਏ ਤਾਂ ਖਰਾਸ਼ हट ਜਾਂਦੀ ਹੈਗੀ ਆ ਤਾਂ ਸਾਹ ਲੈਣ ਚ ਸਮੱਸਿਆ ਨਹੀਂ ਆਉਂਦੀ ਹੈਗੀ ਬਾਕੀ ਜਿਹੜੇ ਵੀ ਮੈਡੀਕਲ ਪ੍ਰੈਕਟਿਸ਼ਨ ਨੇ ਸਾਡੇ ਵੀਰਾਂ ਜਿਹੜੇ ਸਾਨੂੰ ਇੱਥੇ ਮੈਡੀਕਲ ਸੇਵਾਵਾਂ ਦੇ ਸਕਦੇ ਨੇ ਮੈਂ ਸਾਰੇ ਮੈਡੀਕਲ ਪ੍ਰੈਕਟਿਸ਼ਨਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਸਾਨੂੰ ਮੈਡੀਕਲ ਸੇਵਾਵਾਂ ਇੱਥੇ ਦੇਣ ਜਿਹੜੇ ਸਾਡੇ ਕੈਂਪਾਂ ਜਹਾਰਾਜ ਨੇ ਸਿੰਘੂ ਬਾਰਡਰ ਤੇ ਜਾਂ ਇਸ ਵੇਲੇ ਸ਼ੰਭੂ ਬਾਰਡਰ ਸ਼ੰਭੂ ਬਾਗਰ ਤੇ ਖਨੋਰੀ ਬਾਗਰ ਜਿੱਥੇ ਮੋਰਚਾ ਲੱਗਾ ਹੋਇਆ ਉੱਥੇ ਜੋ ਵੀ ਤੁਸੀਂ ਮੈਡੀਕਲ ਦੀਆਂ ਸੇਵਾਵਾਂ ਆਪਣੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੇ ਸਕਦੇ ਜੇ ਫ੍ਰੀ ਉਹ ਤੁਹਾਨੂੰ ਜ਼ਰੂਰ ਦੇਣੀਆਂ ਚਾਹੀਦੀਆਂ ਸਾਡੀ ਅਪੀਲ ਆ ਵੀ ਉਹ ਮੈਡੀਕਲ ਸੇਵਾਵਾਂ ਜ਼ਰੂਰ ਦਿਓ ਇੱਥੇ ਆ ਕੇ ਕਿਸੇ ਕਿਸਮ ਦੀ ਸਮੱਸਿਆ ਵੀ ਸਾਨੂੰ ਨੇਰੇ ਸਵੇਰੇ ਆ ਸਕਦੀ ਆ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਵਾ ਉਹਨਾਂ ਕਿਹਾ ਵਾ ਐਮਬੂਲੈਂਸਾਂ ਅਵੇਲੇਬਲ ਰੱਖਿਆ ਜਾਣ ਕਿ ਇਸ ਵੇਲੇ ਤਾਂ ਲਗਭਗ ਜਿਹੜੇ ਪਟਿਆਲੇ ਜਲੇ ਵਿੱਚ ਜ਼ਖਮੀ ਹੋਏ ਉਹਨਾਂ ਦੀ 60 ਦੀ ਗਿਣਤੀ ਹੈਗੀ ਆ ਪਰ ਇੰਨੇ ਨਹੀਂ ਹੈਗੇ ਛੁੱਟਪੁੱਟ ਬਹੁਤ ਸਾਰੇ ਹੋਰ ਜ਼ਖਮੀ ਹੋਇਆ ਗਿਆ ਅਸੀਂ ਫੇਰ ਆਸੀ ਵੀ ਜਾਵਾਂਗੇ ਫਿਰ ਭਰਾਵਾਂ ਨੂੰ ਬੇਨਤੀ ਆ ਜਿਹੜੇ ਮਗਰ ਆ ਸਾਡੇ ਉਹ ਸਿਵਲ ਆ ਪਟਿਆਲੇ ਕੋਈ ਇੱਥੇ ਰਾਜਪੁਰੇ ਸਿਵਲ ਹਸਪਤਾਲ ਚ ਕੋ ਨੇੜੇ ਤੇੜੇ ਉਹ ਜ਼ਰੂਰ ਉਹਨਾਂ ਦਾ ਪਤਾ ਲੈਂਨ ਜਾਣ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਡੀ ਬੇਨਤੀ ਆ ਵੀ ਉਹ ਨੇੜੇ ਤੇੜੇ ਪਟਿਆਲੇ ਜ਼ਿਲ੍ਹੇ ਜਿਹੜੀ ਉਹਨਾਂ ਨੂੰ ਖਬਰ ਮਿਲਦੀ ਆ ਲੱਗ ਗਿਆ ਆਪਣੀ ਮੰਨਤ ਕਰੋ ਤੁਹਾਡੇ ਕਿਸਾਨ ਮਜ਼ਦੂਰ ਭਰਾ ਹੈਗੇ ਆ ਤਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਆ ਚਾਹੇ ਡੱਬ ਵਾਲੀ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ ਤੁਸੀਂ ਵੱਧ ਤੋਂ ਵੱਧ ਟਰੈਕਟਰ ਟਾਲੀਆਂ ਲੈ ਕੇ ਇਨ੍ਹਾਂ ਥਾਵਾਂ ਤੇ ਪਹੁੰਚੋ ਔਰ ਇਨ੍ਹਾਂ ਤਗੜਾ ਹੋ ਕੇ ਇਹ ਮੋਰਚਾ ਹੁਣ ਲੱਗ ਗਿਆ ਵਾ ਅੱਜ ਇਹ ਮੋਰਚਾ ਜਿਵੇਂ ਮੋਦੀ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਵਾ ਉਹ ਜ਼ਬਰ ਪੂਰੀ ਦੁਨੀਆ ਦੇਖ ਰਹੀ ਆ ਆ 315 ਦੇ ਫਾਇਰ ਪੂਰੀ ਦੁਨੀਆ ਚ ਜਾਣੇ ਆ ਪੀਕੇ ਐਸਐਲਆਰ ਇਹ ਪੀ 300 ਐਸਐਲਆਰ ਦਾ ਫਾਇਰ ਕਰ ਰੇ ਫੌਜੀ ਸਭ ਇਹ ਐਸਐਲਆਰ ਦਾ ਫਾਇਰ ਇਹ ਦੋਵੇਂ ਗੰਭੀਰ ਆ ਪੀਐਸਐਲਆਰ ਆਹ ਹਿੰਦੁਸਤਾਨ ਦੀ ਸਭ ਤੋਂ ਵਧੀਆ ਰੌਲ ਹੈਗੀ ਜਿਹਦਾ ਫੈਰ ਇਹ ਕਟ ਕੱਢਿਆ ਗਿਆ ਤੋਂ ਇਹ ਐਸਐਲਆਰ ਦੇ ਫੈਰ ਪੂਰੀ ਦੁਨੀਆ ਵਿੱਚ ਜਾਣੇ ਆ ਲਾਈਵ ਚਲਾਉਣ ਤੇ ਜੁੜੇ ਰਹੋ ਲਾਈਵ ਸਰਕਾਰ ਕੱਟਣ ਦਾ ਜਸਨ ਕਰੂਗੀ ਸਾਡਾ ਤੋਂ ਉਹ ਫਿਨਿਸ਼ ਹੋ ਕੇ ਜਾ ਰਿਹਾ ਕੁਝ ਵਿੱਚੋਂ ਫੋਨ ਫਾਨ ਆ ਜਾਂਦੇ ਆ ਤੋਂ ਇਸ ਕਰਕੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਹਜ਼ਾਰਾਂ ਲੋਕ ਦੇਖਣ ਐਸਐਲਆਰ ਦੇ ਫੈਰ ਤੋਂ ਮੈਂ ਬੇਨਤੀ ਕਰਦਾ ਵੀ ਇੱਥੇ ਹਰ ਹਰ ਚੀਜ਼ ਤੁਸੀਂ ਸਿਆਣੇ ਜੇ ਸਮਝਦਾਰ ਜੇ ਇਸ ਕਰਕੇ ਇਹ ਮੋਰਚਾ ਬਣ ਗਿਆ ਪੂਰੀ ਦੁਨੀਆ ਦੇ মিডিਆ ਤੇ ਮੋਦੀ ਸਰਕਾਰ ਦੀ ਇਹ ਜਿਹੜੀ ਕਿਸਾਨਾਂ ਤੇ ਤਾਕਤ ਦੀ ਵਰਤੋਂ ਹੋ ਰਹੀ ਆ ਉਹਦੀ ਨਿੰਦਾ ਹੋ ਰਹੀ ਹੈਗੀ ਆ ਔਰ ਹੋਣੀ ਵੀ ਚਾਹੀਦੀ ਆ ਜਵੇਂ ਉਹ ਜ਼ਬਰ ਟਾ ਰਹੀ ਹੈਗੀ ਆ ਤੋਂ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਔਰ ਪੰਜਾਬ ਨੂੰ ਸਾਰੇ ਧੜਿਆਂ ਨੂੰ ਛੱਡ ਕੇ ਤੁਸੀਂ ਕਾਲੀ ਬਾਤ ਚ ਦੇ ਕਾਂਗਰਸੀ ਬਾਤ ਚ ਦੇ ਆਮ ਆਦਮੀ ਦੇ ਵਰਕਰ ਬਾਤ ਚ ਦੇ ਤੁਸੀਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਬਣੋ ਔਰ ਅਸੀਂ ਕੇਂਦਰ ਦੇ ਖਿਲਾਫ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ ਨਾ ਕਿ ਸਾਡਾ ਹੋਰ ਕੋ ਕੰਮ ਹੈਗਾ ਤੋਂ ਇਸ ਕਰਕੇ ਇਹਨਾਂ ਗੱਲਾਂ 'ਵਲ ਧਿਆਨ ਰੱਖ ਕੇ ਜਿਹੜੇ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਨੇ ਜਾਂ ਸਾਡਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰ ਨੇ ਜਾਂ ਐਸਕੇਐਮ ਨਾਨ ਪੋਲੀਟੀਕਲ ਦੇ ਜਿਹੜੇ ਸਾਡੇ ਵਰਕਰ ਨੇ ਉਹ ਵੱਧ ਤੋਂ ਵੱਧ ਇਸੇ ਪਹੁੰਚਣ ਮੈਂ ਹਰਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਹਰਿਆਣਾ ਅੰਦੋਲਨ ਦਾ ਜੇ ਜੇ ਹਰਿਆਣਾ ਅੰਦੋਲਨ ਦਾ ਜੇ ਹਰਿਆਣੇ ਚ ਬੈਰੀਕੇਟਿੰਗ ਹੈਗੀ ਆ ਤੇ ਹਰਿਆਣੇ ਦੇ ਲੋਕਾਂ ਨੇ ਹੀ ਬੈਰੀਕੇਟਿੰਗ ਤੋੜਨੀ ਹੈਗੀ ਆ ਖਾਪ ਪੰਚਾਇਤਾਂ ਦਾ ਬਹੁਤ ਵੱਡਾ ਰੋਲ ਹੈਗਾ ਇਸ ਅੰਦੋਲਨ ਦੇ ਵਿੱਚ ਤੁਖ ਸਾ ਪੰਚਾਇਤਾਂ ਅੱਗੇ ਆਉਣ ਔਰ ਸਰਕਾਰ ਦੇ ਇਸ ਜ਼ਬਰਦਸਤ ਵਿਰੋਧ ਕਰਨਾ ਚਾਹੀਦਾ ਉਹਨਾਂ ਨੂੰ ਵੀ ਜਿਹੜਾ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਜ਼ਬਰਟਾ ਰਹੀ ਹੈਗੀ ਆ ਔਰ ਇਹ ਪੱਤਾ ਜਿੰਨੇ ਵੀ ਸਾਡੇ ਹੋਰ ਨਾ ਸੂਬਿਆਂ ਦੇ ਕਿਸਾਨ ਆਗੂ ਨੇ ਕੱਟ ਸਕਦੇ ਨੇ ਜਿਵੇਂ ਸਾਨੂੰ ਕੱਲਿਆਂ ਨੂੰ ਪੱਗ ਵਾਲਿਆਂ ਨੂੰ ਖਾਲਸਤਾਨ ਦਾ ਟੈਗ ਲਾਉਣ ਦਾ ਯਤਨ ਕੀਤਾ ਜਾ ਰਿਹਾ। ਤੋਂ ਇਸ ਕਰਕੇ ਭਰਾਓ ਇਸ ਅੰਦੋਲਨ ਨੂੰ ਹੁਣ ਡਿੱਗਣ ਨਾ ਦਈਏ। ਇਹ ਅੰਦੋਲਨ ਨੇ ਰਿਜ਼ਲਟ ਕੱਢਣੇ ਹੈਗੇ ਆ। ਅਰ ਅਸੀਂ ਰਿਜ਼ਲਟ ਕਢਾਉਣੇ ਹੈਗੇ ਆ। ਅਸੀਂ ਪਹਿਲੋ ਵੀ ਕਿਹਾ ਸੀ ਵੀ ਸਾਡਾ ਇਸ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਬਣਾ ਕੇ ਲਕਸ਼ਣਾ ਲੜਨ ਦਾ ਕੋਈ ਮਨੋਰਥ ਹੈ ਨਹੀਂਗਾ। ਨਾ ਅਸੀਂ ਇਸ ਕਿਸਮ ਦਾ ਕੋਈ ਮੰਚ ਰੱਖਦੇ ਹੈਗੇ ਆ। ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਇਸ ਇਸ پاک ਪਵਿੱਤਰ ਕਿਸਾਨਾਂ ਮਜ਼ਦੂਰਾਂ ਦੇ ਮੰਚ ਦੀ ਵਰਤੋਂ ਨਹੀਂ ਕਰਦੇਗਾ ਆਪਣੇ ਪੱਧਰ ਤੇ ਉਹ ਕੀ ਸਪੋਰਟ ਕਰਦੇ ਉਹਨਾਂ ਦੀ ਮਰਜ਼ੀ ਹੈ ਹੈਗੀ ਆ ਤਾਂ ਬਾਕੀ ਸਾਰੀ ਸਿਆਸੀ ਪਾਰਟੀਆਂ ਜੜੀਆਂ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਨ ਤੇ ਲੱਗੀਆਂ ਹੋਈਆਂ ਜਿਉਂ ਚੰਦੀਆਂ ਵੀ ਉੱਚ ਕੋਈ ਬੱਚੀ ਹੈਗੀ ਆ ਭਾਵੇਂ ਹੁਣ ਇਸ ਵੇਲੇ ਤੱਤਾ ਤਵਾ ਜਿਹੜਾ ਤਪਣਾ ਵਾ ਸਿਆਸਤ ਦਾ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਝਾਂ ਦੇਣ ਔਰ ਕੋਈ ਵੀ ਪ੍ਰੋਗਰਾਮ ਪੈਰਲਲ ਅਜਿਹਾ ਨਾ ਰੱਖਣ ਵੀ ਜਿਹੜਾ ਸਾਡੇ ਅੰਦੋਲਨ ਨੂੰ 6 ਵਜੇ ਮੈਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਕਹੂੰਗਾ ਕੋਈ ਵੀ ਪੈਰਲਲ ਪ੍ਰੋਗਰਾਮ ਅਜਿਹਾ ਨਾ ਰੱਖੋ ਜਿਹੜੇ ਕਿਸਾਨਾਂ ਦੇ ਅੰਦੋਲਨ ਨੂੰ ਛੱਟ ਮਾਰਦੇ ਹੋਣ ਤੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਜੜੀ ਜੜੀ ਚੀਜ਼ ਦੀ ਲੋੜ ਹੈਗੀ ਆ ਇੱਥੇ ਬੋਰੀਆਂ ਚਾਹੀਦੀਆਂ ਹੰਝੂ ਗੈਸ ਵੱਡੇ ਪੱਧਰ ਤੇ ਵਰਤਿਆ ਪਾਣੀ ਦੀ ਲੋੜ ਬਹੁਤ ਪੈਂਦੀ ਹੈਗੀ ਆ ਆ ਪੰਪ ਚਾਹੀਦੇ ਆ ਪੰਪ ਸਪਰੇਅ ਵਾਲੇ ਜਿਹਦੇ ਨਾਲ ਪਾਣੀ ਆ ਲੂਣ ਚਾਹੀਦਾ ਜਿਤਨਾ ਗਲਾ ਤਾਰ ਹੋ ਸਕੇ ਬਾਕੀ ਤੁਸੀਂ ਸਿਆਣੇ ਜੇ ਵੀ ਸਾਡੀਆਂ ਕੀ ਲੋੜਾਂ ਨੇ ਇੱਥੇ ਲੋਕ ਸਾਰਾ ਕੁਝ ਲੰਗਰ ਪਾਣੀ ਆਪਣਾ ਲੈ ਕੇ ਆਏ ਨੇ ਪਟਿਆਲੇ ਵਾਲੇ ਬਹੁਤ ਸਾਡੀ ਮਤਤ ਕਰ ਰਹੇਗੇ ਨੇ ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ ਪਰਲੇ ਪਾਸਿਓ ਉਧਰ ਤਾਂ ਨੈੱਟ ਬੰਦ ਆ ਹਨੂਮਾਨਗੜ੍ਹ ਤਿੰਨ ਜ਼ਿਲ੍ਹਿਆਂ 'ਚ ਵੈਸੇ ਨੈੱਟ ਬੰਦ ਆ ਖਬਰ ਇੱਕ ਦੂਜੇ ਨੂੰ ਜਾਂਦੀ ਨਹੀਂ ਜਦੋਂ ਅਸੀਂ ਜਾਣਦੇ ਆ ਬਾਰਡਰਾਂ 'ਤੇ ਗੁੱਸਾ ਨਾ ਕਰਿਓ ਉੱਥੇ ਫੋਨ ਲੱਗਦਾ ਹੀ ਨਹੀਂ ਹੈਗਾ ਠੀਕ ਆ ਅਰ ਤੀਸਰੀ ਬੇਨਤੀ ਨੌਜਵਾਨਾਂ ਨੂੰ ਪਰ ਆਓ ਜੇ ਇਸ ਅੰਦੋਲਨ ਨੂੰ ਅਸੀਂ ਪੀਸਫੁਲ ਰੱਖਣ ਚ ਕਾਮਯਾਬ ਹੋ ਗਏ ਔਰ ਜੇ ਅਸੀਂ ਅੰਦੋਲਨ ਲੰਮਾ ਚਲਾਗੇ ਤਾਂ ਆਪਾਂ ਸਫਲ ਹੋਵਾਂਗੇ ਸਰਕਾਰ ਚਾਹੁੰਦੀ ਆ ਵੀ ਇਨ੍ਹਾਂ ਦੀ ਗੱਡੀ ਡੀਰੇਲ ਹੋ ਜੇ ਔਰ ਔਰ ਇਨ੍ਹਾਂ ਦਾ ਕਹੀਏ ਵੀ ਇਹ ਤਾਂ ਮਾਰ ਧਾਰ ਵਾਲੇ ਬੰਦੇ ਨੇ ਇਹ ਤਾਂ ਐ ਤੋੜ-ਫੋੜ ਵਾਲੇ ਬੰਦੇ ਨੇ ਆਪਾਂ ਇਨ੍ਹਾਂ ਗੱਲਾਂ ਤੋਂ ਬਚਣਾ ਹੈਗਾ ਔਰ ਬੜੇ ਸੰਜਮ ਨਾਲ ਬੜੇ ਚੱਜੇ ਟੰਗਣਾ ਇਸ ਅੰਦੋਲਨ ਨੂੰ ਆਪਾਂ ਚਲਾਉਣਾ ਹੈਗਾ ਵਾ ਤੋ ਮੈਂ ਆਸ ਕਰਦਾ ਤੁਸੀਂ ਪੂਰਾ ਇਸ ਅੰਦੋਲਨ ਦੇ ਵਿੱਚ ਸਾਡਾ ਸਾਥ ਦਿਓਗੇ ਪਿੰਡਾਂ ਦੇ ਪਿੰਡ ਸ਼ੰਭੂ ਖਨੌਰੀ ਡੱਬ ਵਾਲੀ ਨੂੰ ਵਧੋਗੇ ਔਰ ਸਾਡੇ ਜਿਹੜੇ ਲੀਡਰ ਜੋ ਫੈਸਲਾ ਕਰਦੇ ਆ ਉਹਨਾਂ ਦੇ ਫੈਸਲਿਆਂ ਵੱਲ ਵੀ ਧਿਆਨ ਦਿਓਗੇ ਤੁਹਾਨੂੰ ਨਿਰਾਸ਼ ਨਹੀਂ ਹੁੰਦਿਆਂਗੇ ਤੋ ਇਸ ਕਰਕੇ ਬਹੁਤ ਸਰਕਾਰ ਦੀਆਂ ਏਜੰਸੀਆਂ ਯਤਨ ਕਰਨਗੇ ਵਿੱਚ ਸ਼ਰਾਰਤ ਹੋਵੇ ਕੁਝ ਅਜਿਹੇ ਘਟੇ ਜਿਹਦੇ ਨਾਲ ਸਾਡਾ ਦੇਸ਼ ਦੁਨੀਆ ਦੇ ਵਿੱਚ ਨਾ ਬਦਨਾ ਹੋਵੇ ਆਪਣੇ ਘੋਲ ਦੀ ਅਸੀਂ ਰਾਖੀ ਵੀ ਕਰਨੀ ਹੈਗੀ ਆ ਤੁਹਾਡੇ ਕੋਲ ਦੀ ਰਾਖੀ ਕਰਿਓ ਤਗੜੇ ਹੋ ਕੇ ਧੰਨਵਾਦ ਭਰਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ